ਵਾਹਿਗੁਰਜੀ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਹੰਨੇ ਹੰਨੇ ਪਾਤਸ਼ਾਹੀ ਲੇਖਤ ਜਗਦੀਪ ਸਿੰਘ ਜੀ ਕਾਣ 7 ਸਾਖੀ ਜੱਸਾ ਸਿੰਘ ਕੀ ਅਬ ਮੈਂ ਦਉ ਸੁਣਾਈ ਬਾਰਹ ਹਜ਼ਾਰ ਘੋੜਿਆਂ ਨੂੰ ਦਾਣਾ ਵਰਤੋਣਾ ਕਿਸੇ ਆਮ ਬਾਲ ਦੇ ਵਸ ਦੀ ਖੇਡ ਨਹੀਂ ਤਕੜੇ ਜੁੱਸੇ ਤੇ ਇਰਾਦਿਆਂ ਦੀ ਦ੍ਰਿੜਤਾ ਹੋਣ ਕਰਕੇ ਇਸ ਬਾਲ ਨੇ ਘੋੜਿਆਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤਾ ਸੀ ਪਰ ਕਦੇ-ਕਦਾਈਂ ਸਿੰਘਾਂ ਦੇ ਸ਼ਿਵਰਣ ਕਾਰਨ ਇਹ ਤੰਗ ਹੋ ਜਾਂਦਾ ਸੀ ਇੱਕ ਤਾਂ 7 ਸਾਲ ਦਿੱਲੀ ਰਿਆਣ ਕਰਕੇ ਇਸ ਦੀ ਬੋਲੀ ਵਿੱਚ ਹਿੰਦੁਸਤਾਨੀ ਦੀ ਚਾਲਕ ਸੀ ਤੇ ਦੂਜਾ ਦਲ ਵਿੱਚ ਵਿਚਰਣ ਵਾਲੇ ਤੇ ਇੱਥੇ ਹੀ ਜੰਮੇ ਪਲੇ ਵਾਲਾਂ ਦਾ ਮੁਕਾਬਲਾ ਤਾਂ ਕਾਲ ਨਹੀਂ ਕਰ ਸਕਦਾ ਇਸ ਛੋਟੇ ਬਾਲ ਨੇ ਤਾਂ ਤੰਗ ਹੋਣਾ ਹੀ ਸੀ ਇੱਕ ਦਿਨ ਸਿੰਘਾਂ ਦੁਆਰਾ ਇਸ ਦੀ ਬੋਲੀ ਦਾ ਲਗਾਤਾਰ ਮਖੋਲੋ ਡੌਣ ਕਰਕੇ ਇਹ ਰੋਣ ਲੱਗ ਪਿਆ ਤੇ ਰੋਂਦਾ ਰੋਂਦਾ ਨਵਾਬ ਕਪੂਲ ਸਿੰਘ ਕੋਲ ਗਿਆ ਮੈਂ ਹੁਣ ਇਹ ਸੇਵਾ ਨਹੀਂ ਕਰ ਸਕਦਾ ਤੁਸੀਂ ਕਿਰਪਾ ਕਰਕੇ ਘੋੜਿਆਂ ਦੀ ਸੇਵਾ ਕਿਸੇ ਹੋਰ ਨੂੰ ਦੇ ਦਿਓ ਪਹਿਲਾਂ ਚੁੱਪ ਤਾਂ ਕਰ ਫਿਰ ਦੱਸ ਕੇ ਗੱਲ ਕੀ ਹੈ ਬੜੇ ਟਰਮ ਵਿੱਚ ਨਵਾਬ ਸਾਹਿਬ ਬੋਲੇ ਇੱਕ ਤਾਂ ਇਹ ਦਾਣਾ ਸੁੱਚੇ ਹਥਾਨਾ ਨਹੀਂ ਲੈਂਦੇ ਤੇ ਜੇ ਮੈਂ ਟੋਕਾ ਮੈਨੂੰ ਕੋਟਦੇ ਹਨ ਇੱਕ ਦੋ ਨਹੀਂ ਸਾਰੇ ਦੇ ਸਾਰੇ ਤੇ ਉਹ ਫਿਰ ਰੋਣ ਲੱਗ ਪਿਆ ਆ ਇੱਧਰੇ ਆ ਮੇਰੇ ਕੋਲ ਨਵਾਬ ਕਪੂਰ ਸਿੰਘ ਜੀ ਨੇ ਉਸ ਨੂੰ ਆਪਣੇ ਗੋਦ ਵਿੱਚ ਲਿਆ ਉਸ ਦੇ ਸਿਰ ਤੇ ਹੱਥ ਧਰਿਆ ਤੇ ਬੋਲੇ ਤੂੰ ਦੇਖ ਸਿਰਫ 12000 ਘੋੜਿਆਂ ਨੂੰ ਦਾਣਾ ਦੇ ਕੇ ਹੀ ਤੂੰ ਅੱਕ ਗਿਆ ਹੈ ਖਾਲਸਾ ਵੰਦ ਤਾਂ ਹੋਰ ਵੱਧ ਫੁੱਲ ਰਿਹਾ ਹੈ ਕੂੜਿਆਂ ਦੀ ਗਿਣਤੀ ਲੱਖਾਂ ਟੱਪ ਜਾਣੀ ਹੈ ਫਿਰ ਉਦੋਂ ਕੀ ਕਰਿਆ ਕਰੇਗਾ ਨਾਲੇ ਤੈਨੂੰ ਇੱਕ ਪੀਤ ਦੀ ਗੱਲ ਦੱਸਾਂ ਨਵਾਬ ਸਾਹਿਬ ਹੁਲੀ ਜਹੀ ਬੋਲੇ ਜਿਵੇਂ ਉਹ ਬਾਲ ਨੂੰ ਕਹਿ ਰਹੇ ਹੋਣ ਕਿ ਸਿਰਫ ਤੈਨੂੰ ਦੱਸ ਰਿਹਾ ਹਾਂ ਬਾਲ ਉਹ ਸੁਕਤਾ ਨਵਾਬ ਕਪੂਰ ਸਿੰਘ ਜੀ ਬਾਲ ਦੇਖਣ ਲੱਗਾ ਮੈਂ ਕੋਝ ਕੋ ਕੂੜਿਆਂ ਦੀ ਲਿੱਦ ਚੁੱਕਦਾ ਹੁੰਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤੋਨਾ ਹੈ ਹੋ ਸਕਦਾ ਹੈ ਪੰਥ ਤੇਨੂੰ ਪਾਤਸ਼ਾਹੀ ਬਣਾ ਦੇਵੇ ਐਸੇ ਸਿੱਧ ਕੀਤੇ ਕਹਿਣੀ ਕਰਨੀ ਦੇ ਸੂਰੇ ਪੰਥ ਦੇ ਮਹਾਨ ਸੇਵਾਦਾਨ ਨਵਾਬ ਕਪੂਰ ਸਿੰਘ ਜੀ ਨੇ ਇਹ ਬੋਲ ਬਾਲ ਦੇ ਕੰਨ ਵਿੱਚ ਕਹੇ ਸਨ ਹੋਰ ਕਿਸੇ ਨੂੰ ਸੁਣੇ ਚਾਹੇ ਨਾ ਹੋਣ ਪਰ ਕਲਗੀਧਰ ਜੀਆ ਨੇ ਤਾਂ ਜ਼ਰੂਰ ਸੁਣੇ ਤੇ ਉਹਨਾਂ ਨੇ ਨਵਾਬ ਕਪੂਰ ਸਿੰਘ ਦੇ ਇਨਾ ਬੋਲਾਂ ਤੇ ਸੱਚੇ ਹੋਣ ਦੀ ਮੋਹ ਲਾ ਦਿੱਤੀ ਤੇ ਬਾਲ ਇੱਕ ਦਿਨ ਸੱਚਮੁੱਚ ਪੰਥ ਪਾਤਸ਼ਾਹ ਬਣਿਆ ਹੋਣ ਸੀ ਇਹ ਬਾਲ ਜਾਣਨ ਲਈ ਤਾਂ ਭਾਵੇਂ ਅਸੀਂ ਤਿੰਨੋਂ ਹੀ ਉਤਸੁਕ ਸਾਂ ਪਰ ਕਥਾ ਨੂੰ ਵਿੱਚੋਂ ਕਿਵੇਂ ਟੋਕਦੇ ਸੋ ਸਾਡੇ ਮਗਰ ਖਲੋਤੇ ਇੱਕ ਸਿੰਘ ਨੇ ਸਾਡੀ ਇਹ ਮੁਸ਼ਕਲ ਹੱਲ ਕਰ ਦਿੱਤੀ ਸੁਲਤਾਨ ਉਲਕੋਮ ਸਰਦਾਰ ਜੱਸਾ ਸਿੰਘ ਆਲੋਵਾਲੀਆ ਬਾਬਾ ਭੰਗੂ ਬੋਲਿਆ ਤੇ ਪੁੱਛਣ ਵਾਲਾ ਸਿੰਘ ਹੁਣ ਆਪਣੀਆਂ ਬਾਹਾਂ ਤੇ ਹੱਥ ਫੇਰ ਰਿਹਾ ਸੀ ਜਿਵੇਂ ਲੋਕ ਅੰਡਾ ਖੜਾ ਹੋਣ ਤੇ ਕਰੀਦਾ ਹੈ ਦੇਵਾ ਸਿੰਘ ਆਲੂ ਵਾਲੀਏ ਦੇ ਤਿੰਨਾਂ ਪੁੱਤਰਾਂ ਵਿੱਚੋਂ ਬਦਰ ਸਿੰਘ ਦੇ ਘਰ ਜਸਾ ਸਿੰਘ ਨੇ ਜਨਮ ਲਿਆ ਇਹਨਾਂ ਦੇ ਪੁਰਖੇ ਆਲੂ ਪਿੰਡ ਦੇ ਹੋਣ ਕਰਕੇ ਨਾਮ ਆਲੂ ਵਾਲੀਏ ਰੱਖ ਗਿਆ ਭਾਈ ਬਦਰ ਸਿੰਘ ਨੇ ਕਾਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸਨ ਤੇ ਉਹਨਾਂ ਦੇ ਹਜ਼ੂਰੀ ਸਿੰਘਾਂ ਪਾਸੋਂ ਹੀ ਖੰਡੇ ਦੀ ਪੋਲ ਲਈ ਸੀ ਬਦਰ ਸਿੰਘ ਦਾ ਆਨੰਦ ਕਾਰਜ ਭਾਈ ਬਾਗ ਸਿੰਘ ਦੀ ਭੈਣ ਨਾਲ ਹੋਇਆ ਭਾਈ ਬਾਗ ਸਿੰਘ ਦਲਪੰਥ ਵਿੱਚ ਵਿਚਰਦੇ ਸਨ ਤੇ ਬੁੱਢੇ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਦੇ ਨੇੜਲੇ ਸਾਥੀਆਂ ਵਿੱਚੋਂ ਸਨ ਜਦ ਸਰਵਤ ਖਾਲਸਾ ਵਿੱਚ ਪੰਥ ਨੂੰ ਬੁੱਢਾ ਦਲ ਦੇ ਦਰਨਾ ਦਲ ਵਿੱਚ ਵੰਡਿਆ ਗਿਆ ਤਾ ਭਾਈ ਭਗ ਸਿੰਘ ਬੁੱਢੇ ਢਾਲ ਵਿੱਚ ਨਵਾਬ ਕਪੂਰ ਸਿੰਘ ਜੀ ਕੋਲ ਹੀ ਰੁਕੇ ਸਨ ਜੱਸਾ ਸਿੰਘ ਦੇ ਨਾਨਕੇ ਹੱਲੋ ਵਾਲੀਏ ਪਰਿਵਾਰ ਦੇ ਪੰਥਕ ਸੇਵਾ ਵਿੱਚ ਜੁਟੇ ਹੋਣ ਕਰਕੇ ਇਹਨਾਂ ਦੀ ਮਾਤਾ ਬੀਬੀ ਜੀਵਨ ਕੌਰ ਵੀ ਗੁਰਮਤਿ ਵਿੱਚ ਪਰਪੱਕ ਇਸਤਰੀ ਸੀ ਬਿਆਨਤ ਬਾਣੀ ਕੰਟ ਹੋਣ ਦੇ ਬਾਵਜੂਦ ਬੀਬੀ ਜੀ ਬਾਣੀ ਦੀ ਪੋਥੀ ਗਾਦਰੇ ਪਾਈ ਖਜ਼ਾਨੇ ਵਿੱਚ ਸਦਾ ਨਾਲ ਰੱਖਦੇ ਸਨ ਕਮਾਲ ਦਾ ਕੀਰਤਨ ਕਰਨ ਦੀ ਦਾਤ ਸਤਿਗੁਰਾਂ ਨੇ ਬੀਬੀ ਜੀ ਨੂੰ ਬਖਸ਼ੀ ਹੋਈ ਸੀ। ਦੁਤਾਰੇ ਨਾਲ ਜਦ ਸਤਿਗੁਰਾਂ ਦੀ ਕੀਰਤੀ ਕਰਦੇ ਤਾਂ ਸੰਗਤ ਬਾਣੀ ਦੇ ਆਨੰਦ ਰਾਹੀਂ ਉੱਚੇ ਰੋਹਾਨੀ ਮੰਡਲਾਂ ਵਿੱਚ ਪਹੁੰਚ ਜਾਂਦੀ। ਪੁਰਾਤਨ ਸਿੰਘਣੀਆਂ ਦੇ ਜੀਵਨ ਦੇ ਦਰਸ਼ਨ ਕਰਨੇ ਹੋਂ ਦਾ ਮਾਤਾ ਜੀ ਦਾ ਜੀਵਨ ਇੱਕ ਮਿਸਾਲ ਹੈ। ਹੁਣ ਮਾਂ ਦੇ ਜੀਵਨ ਦਾ ਪ੍ਰਭਾਵ ਤਾਂ ਬਾਲ ਤੇ ਹੀ ਪੈਣਾ ਸੀ। ਇੱਥੇ ਇੱਕ ਸਾਥੀ ਦਸਨ ਚੋਂ ਹੋਰ ਵੀ ਹੈ। ਕਿ ਵਿਆਹ ਤੋਂ ਕਾਫੀ ਚਿਰ ਮਗਰੋਂ ਤੀਕ ਭਾਈ ਬਦਲ ਸਿੰਘ ਦੇ ਘਰ ਕੋਈ ਸੰਤਾਨ ਪੈਦਾ ਨਹੀਂ ਹੋਈ ਸੀ ਭਾਈ ਬਦਲ ਸਿੰਘ ਬੀਬੀ ਜੀ ਨੂੰ ਨਾਲ ਲੈ ਕੇ ਕਲਗੀਧਰਪੀ ਦਾ ਜੀ ਕੋਲ ਆਏ ਮਨ ਵਿੱਚ ਸੀ ਕਿ ਪਾਤਸ਼ਾਹ ਤੋਂ ਜਾ ਕੇ ਸੰਤਾਨ ਦੀ ਮੰਗ ਕਰਾਂਗੇ ਪਰ ਕਲਗੀਧਰ ਜੀ ਦੇ ਦਰਸ਼ਨ ਕਰਕੇ ਕਦ ਕਿਸੇ ਦੇ ਮਨ ਵਿੱਚ ਕੋਈ ਹੋਰ ਮੰਗਣ ਦਾ ਫੁਰਨਾ ਆ ਸਕਦਾ ਸੀ ਬਿਨਾ ਕੁਝ ਬੋਲੇ ਸਤਿਗੁਰ ਦੇ ਹਜ਼ੂਰ ਟਿਕ ਟਿਕੀ ਲਾ ਕੇ ਹਮਾਰਾਜ ਤੇ ਨੂਰਾਨੀ ਚਿਹਰੇ ਤੱਕ ਤੱਕਦੇ ਰਹੇ ਪਰ ਸਿੱਖ ਨਾ ਮੰਗੇ ਤਾਂ ਕੀ ਬਾਦਸ਼ਾਹ ਨੂੰ ਪਤਾ ਨਹੀਂ ਲੱਗੇਗਾ ਕਿ ਸਿੱਖ ਦੀ ਕੀ ਲੋਚਾ ਹੈ ਜਾਣੀ ਜਾਣ ਸਤਗੁਰ ਇਸ ਗੁਰਸਿੱਖ ਜੋੜੇ ਕੋਲ ਆਏ ਤਾਂ ਬੋਲੇ ਅਕਾਲ ਪੁਰਖ ਜੀ ਦੀ ਆराधना ਕਰੋ ਗੁਰੂ ਨਾਨਕ ਜੀ ਨੂੰ ਮਾਨਵ ਜੀ ਵਸਾ ਕੇ ਰੱਖੋ ਸਾਧ ਸੰਗਤ ਦੇ ਚਰਨ ਪਸ ਦੇ ਰਹੋ ਗੁਰੂ ਸਦਾ ਨਾਲ ਹੈ ਤੁਹਾਡਾ ਬਾਲ ਗੁਰੂ ਦਾ ਲਾਲ ਹੋਏਗਾ ਤਾਂ ਹੋ ਗਏ ਸਤਗੁਰ ਦੋਹਾਂ ਨੇ ਕਲਗੀਧਰ ਪਿਤਾ ਜੀ ਦੇ ਚਰਨ ਛਪਰਸ਼ ਕੀਤੇ ਮੇਰਾ ਪੁੱਤਰ ਗੁਰੂ ਦਾ ਲਾਲ ਹੋਏਗਾ ਵਾਪਸ ਮੁੜਦੇ ਹੋਏ ਮਾਤਾ ਜੀ ਰਾ ਵਿੱਚ ਕਈ ਵਾਰ ਖੁਸ਼ੀ ਵਿੱਚ ਖੀਵੇਂ ਹੁੰਦੇ ਬੋਲੇ ਧੰਨ ਭਾਗ ਨੇ ਸਾਡੇ ਕਿ ਸਤਗੁਰਾਂ ਨੇ ਐਸੀ ਅਸੀਸ ਝੋਲੀ ਪਾਈ ਸਮਾਂ ਬੀਤਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਮਗਰੋਂ ਪੰਥ ਉੱਪਰ 11 ਦੇ ਦਿਨ ਆਏ ਪਰ ਸਿੱਧਿਕਵਾਨਾ ਨੂੰ ਕੌਣ ਢੁਲਾ ਸਕਦਾ ਹੈ ਸ਼ੀਦ ਹੋ ਗਏ ਸੰਪੰਥ ਸੇਵਾ ਹਿਤ ਮੋੜ ਜਨਮ ਲੈਣ ਵਾਲੀਆਂ ਮਾਵਾਂ ਦੀਆਂ ਕੁੱਖਾਂ ਟੋਲਦੇ ਫਿਰ ਰਹੇ ਸਨ ਐਸੇ ਹੀ ਕਿਸੇ ਸਿੰਘ ਨੇ ਭਾਈ ਬਦਰ ਸਿੰਘ ਦੇ ਘਰੋਂ ਬੀਬੀ ਜੀ ਦੀ ਕੁੱਖ ਨੂੰ ਚੁਣਿਆ ਤੇ ਗੁਰੂ ਕੇ ਲਾਲ ਜੱਸਾ ਸਿੰਘ ਦਾ ਜਨਮ ਹੋਇਆ ਪਿਤਾ ਬਦਰ ਸਿੰਘ ਉਸ ਸਮਾਂ ਅਗਰੋਂ ਹੀ ਜੜਾਈ ਕਰ ਗਏ ਮਾਤਾ ਦੀ ਹੁਣ ਹੋਰ ਵੱਡੀ ਜ਼ਿੰਮੇਵਾਰੀ ਸੀ ਪਰ ਉਹਨਾਂ ਨੇ ਜੱਸਾ ਸਿੰਘ ਨੂੰ ਸਿੱਖੀ ਤੇ ਗੁਰਮਤਿ ਵਿਦਿਆ ਦੇਣ ਵਿੱਚ ਕੋਈ ਕਸਰ ਨਾ ਰਹਿਣ ਦਿੱਤੀ ਜੱਸਾ ਸਿੰਘ ਨੇ ਆਪਣੇ ਬਚਪਨ ਦੇ ਦਿਨਾਂ ਵਿੱਚ ਮਹਾਨ ਸ਼ਹਾਦਤਾਂ ਦੇ ਰੂਪ ਰੂਪ ਹੋ ਰਿਹਾ ਸੀ ਸਿੱਖਾਂ ਦੇ ਹੋ ਰਹੇ ਅਤਿਆਚਾਰ ਦੇ ਤਸ਼ੱਦਦ ਦੀ ਚਰਚਾ ਜੇ ਹਰ ਪਾਸੇ ਸੀ ਤਾਂ ਸਿੱਖਾਂ ਦੀ ਸਿਫਰਤ ਤੇ ਸਿੱਧਕ ਦੀਆਂ ਬਾਤਾਂ ਵੀ ਲੋਕਾਂ ਦੀ ਜ਼ੁਬਾਨ ਤੇ ਸਨ ਮਹਾਰਾਜ ਦੇ ਭਾਣੇ ਵਿੱਚ ਹੋ ਰਹੀਆਂ ਕੁਰਬਾਨੀਆਂ ਬਾਲ ਜਿਸਾ ਸਿੰਘ ਦੇ ਮਨ ਨੂੰ ਪੰਥ ਤੋਂ ਹੱਸ ਕੇ ਆਪਾਵਾਰ ਜਾਨ ਲਈ ਪ੍ਰੇਰਿਤ ਕਰ ਰਹੀਆਂ ਸਨ ਕਿਨ ਪੁੱਤਰਾਂ ਤੋਂ ਮਾਂ ਕਿਨ ਪੁੱਤਰਾਂ ਤੋਂ ਮਾਂ ਇੱਕ ਦਿਨ ਉਹ ਸਾਖੀ ਸੁਣਦਾ ਸੁਣਦਾ ਬੋਲਿਆ ਉਸਦੇ ਇਸ ਬੋਲੇ ਜਿਹੇ ਪਰ ਵੱਡੇ ਸਵਾਲ ਨੇ ਮਾਂ ਨੂੰ ਹੈਰਾਨ ਕਰ ਦਿੱਤਾ ਉਹ ਸਾਖੀ ਸੁਣਾਉਂਦੀ ਸੁਣਾਉਂਦੀ ਰੁਕ ਗਈ ਤੇ ਸੋਚਣ ਲੱਗੀ ਸਾਰੀ ਸਾਖੀ ਉਹ ਜੋ ਪੰਜਾਬ ਸੁਣ ਰਿਆ ਸੀ ਪਰ ਜਦ ਹੀ ਮਾਣੇ ਕਿਹਾ ਜਦੋਂ ਮਾਤਾ ਜੀ ਨੇ ਸੱਚੇ ਪਾਤਸ਼ਾਹ ਨੂੰ ਸਹਬਜ਼ਾਦਿਆਂ ਬਾਰੇ ਪੁੱਛਿਆ ਤਾਂ ਉਹਨਾ ਆਪਣੇ ਪੁੱਤਰਾਂ ਵੱਲ ਹੱਥ ਕਰਦਿਆਂ ਕਿਹਾ ਇਨ ਪੁੱਤਰਨ ਕੇ ਸੀਸ ਪਰ ਵਾਰ دیے ਸੁਤਚਾਰ ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ ਇਥੇ ਉਹ ਇੱਕਦਮ ਬੋਲਿਆ ਕਿਨ ਪੁੱਤਰਨ ਤੋਂ ਮਾਂ ਕੌਣ ਕੌਣ ਸੀ ਉਥੇ ਉਥੇ ਮਾਤਾ ਕੁਝ ਸੋਚ ਕੇ ਬੋਲੀ ਉਥੇ ਭਾਈ ਦਿਆ ਸਿੰਘ ਸਨ ਭਾਈ ਫਤਿਹ ਸਿੰਘ ਭਾਈ ਬੀਰ ਸਿੰਘ ਧੀਰ ਸਿੰਘ ਬਾਬਾ ਦੀਪ ਸਿੰਘ ਤੇ ਇਨਾਂ ਜਿਹੇ ਹੀ ਸੱਚੇ ਪਾਤਸ਼ਾਹ ਦੇ ਕਿੰਨੇ ਹੀ ਹੋਰ ਦлле ਪੁੱਤਰ ਜਿਹੜੇ ਮਹਾਰਾਜ ਦੇ ਇੱਕ ਬੋਲ ਤੇ ਬੰਦੂਕਾਂ ਦੇ ਅੱਗੇ ਸੀਨੇ ਤਾਂ ਕੇ ਖਲੋ ਜਾਂਦੇ ਸਨ ਤੇ ਆਪਣਾ ਸਿਰ ਤਲੀ ਤੇ ਟਿਕਾਈ ਰੱਖਦੇ ਸਨ ਮਹਾਰਾਜ ਦੇ ਚਰਨਾ ਵਿੱਚ ਭੇਡ ਕਰਨ ਲਈ ਅੱਛਾ ਇਹਨਾ ਤੋਂ ਵਾਰੀ ਸੱਚੇ ਪਾਤਸ਼ਾਹ ਨੇ ਚਾਰ ਇਹਨਾਂ ਵਰਗਾ ਕਿਵੇਂ ਬਣਾਵਾਂ ਮੈਂ ਬਣ ਸਕਦਾ ਇਹਨਾਂ ਜਿਹਾ ਤਾਂ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਪਿਆਰ ਕਰਨ ਉਹ ਤਾਂ ਸਾਰਿਆਂ ਨੂੰ ਪਿਆਰ ਕਰਦੇ ਆ ਮਾਂ ਬੋਲੀ ਹਾਂ ਪਰ ਇਹਨਾਂ ਨੂੰ ਜ਼ਿਆਦਾ ਕਰਦੇ ਹੋਣਗੇ ਜਿਨ੍ਹਾਂ ਵੱਲ ਇਸ਼ਾਰਾ ਕਰਕੇ ਉਹਨਾਂ ਕਹਿਆ ਇਹਨ ਪੁੱਤਰਨ ਕੇ ਸਿਰਸ ਪਰ ਕਿਵੇਂ ਬਣ ਸਕਦਾ ਮੈਂ ਉਹਨਾਂ ਜਿਹਾ ਬਾਣੀ ਪੁੱਤਰ ਬਾਣੀ ਪੜ ਸ਼ਾਸਤਰਾਂ ਅੰਗ ਸੰਗ ਰੱਖ ਸਦਾ ਕਦੋਂ ਤੇ ਕਿਵੇਂ ਚਲਾਉਣੇ ਹਨ ਇਹ ਵੱਲ ਵੀ ਸਿੱਖ ਕੋੜ ਸਵਾਰੀ ਕੋੜ ਸਵਾਰੀ ਬਹੁਤ ਪਸੰਦ ਹੈ ਸੱਚੇ ਪਾਤਸ਼ਾਹ ਨੂੰ ਕੋੜ ਸਵਰ ਸਿੰਘ ਬਾਣੀ ਹੋਰ ਪੜ੍ਹਾ ਕਰਾਵਾਂ ਪੁਜੰਗੀ ਨਿਤਮੇਨ ਤੋਂ ਬਿਨਾਂ ਬਾਈ ਵਾਰਾ ਪੱਟੀ 12 ਮਾ ਸੁਖਮਣੀ ਅਕਾਲ ਉਸਤਤ ਚੰਡੀ ਦੀ ਵਾਰ ਦਾ ਨਿਤਨੇਮੀ ਸੀ ਹਾਂ ਪੁੱਤਰ ਸਵਾਸ ਸਵਾਸ ਬਾਣੀ ਮਾਂ ਬੋਲੀ ਈਗਾ ਮਾ ਇਹ ਕਹਿੰਦਾ ਹੋਇਆ ਉਹ ਬਾਹਰ ਨੂੰ ਚਲਾ ਗਿਆ ਖੋ ਚਿਰ ਮਗਰੋਂ ਹੁਣ ਉਹ ਘੋੜਿਆਂ ਦੇ ਤਵੇਲੇ ਅੱਗੇ ਖਲੋਤਾ ਸੀ ਪਰ ਕੋਈ ਤਾਂ ਘੋੜਾ ਹੋਏਗਾ ਮੇਰੇ ਲਈ ਉਹ ਬੋਲਿਆ ਜਿਹੜਾ ਸਿੰਘ ਘੋੜਿਆਂ ਦੀ ਦੇਖਭਾਲ ਕਰਦਾ ਸੀ ਉਹ ਕਹਿ ਰਿਹਾ ਸੀ ਕਿ ਸਾਰੇ ਸਿੰਘ ਕਿਸੇ ਮੁਹਮਤੇ ਗਏ ਸਨ ਸੋ ਸਾਰੇ ਘੋੜੇ ਲੈ ਗਏ ਹਨ ਪੁਜੰਗੀ ਦਾ ਮੂੰਹ ਥੋੜਾ ਉਦਾਸ ਹੋਇਆ ਸੀ ਤੇ ਉਹ ਸਾਹਮਣੇ ਵੇਖ ਕੇ ਖੁਸ਼ੀ ਨਾਲ ਬੋਲਿਆ ओ देखो ओ फिरद है घोड़ा हा, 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 ओ ने निके ओ था बाला अथरा घोड़ा उसने तो अज तक किसी नज़र बेकार घोड़ सवार तो अपने का काठी नहीं पहन दिती। तू कि उससे सवारी कर लवेगा मैं उस को चला जावा कुछ नहीं करता बस कोल जाना है जा चला जा पर बहुत ही नेड़ ना जाई सिंह ने मुस्करादया कहा ਉਹਨੋ ਕੋਰੇ ਕੋਲ ਖਲੋਤਾ ਸੀ ਸੱਚ ਮੁੱਚ ਐਡੇ ਕਾਦਾ ਘੋੜਾ ਅਜੇ ਤੱਕ ਉਸਨੇ ਨਹੀਂ ਦੇਖਿਆ ਸੀ ਕਾਫੀ ਚਿਰੋਜ਼ ਦੇ ਆਇਦ ਵਾਲੇ ਫਿਰਦਾ ਰਹਾ ਹੌਲੀ-ਹੌਲੀ ਨੇੜੇ ਹੋਇਆ ਹੱਥ ਫੇਰਿਆ ਫਿਰ ਮੂੰਹ ਕੋਲ ਆਇਆ ਮੂੰਹ ਦੇ ਹੱਥ ਫੇਰਿਆ ਪਤਾ ਮੈਂ ਤੇਰੇ ਕੋਲ ਕਿਉਂ ਆਇਆ ਉਸਨੇ ਘੋੜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਮੈਨੂੰ ਮਾਂ ਨੇ ਕਿਹਾ ਕਿ ਸੱਚੇ ਪਾਤਸ਼ਾਹ ਬਹੁਤ ਪਿਆਰ ਕਰਦੇ ਨੇ ਉਹ ਸਿੱਖ ਨੂੰ ਜੋ ਬਾਣੀ ਪੜੇ ਸ਼ਾਸਤਰ ਸੰਗ ਰੱਖੇ ਸੇਵਾ ਵਿੱਚ ਜੁਟਿਆ ਰਹੇ ਤੇ ਕੋਲ ਸਵਾਰੀ ਕਰੇ ਬਾਕੀ ਸਭ ਕੁਝ ਮੈਂ ਥੋੜਾ ਥੋੜਾ ਕਰ ਰਿਹਾ ਪਰ ਮੈਨੂੰ ਕੋਲ ਸਵਾਰੀ ਨਹੀਂ ਆਉਂਦੀ ਤੇ ਤੈਨੂੰ ਪਤਾ ਹੈ ਮਹਾਰਾਜ ਉਸ ਕੋੜੇ ਨੂੰ ਵੀ ਬਹੁਤ ਪਿਆਰ ਕਰਦੇ ਆ ਜੋ ਭੁਜੰਗੀਆਂ ਨੂੰ ਆਪਣੇ ਤੇ ਸਵਾਰੀ ਕਰਨ ਦੇਵੇ ਜੇ ਤੂੰ ਮੈਨੂੰ ਸਵਾਰੀ ਕਰਨ ਦੇਵੇਂ ਤਾਂ ਮੈਂ ਸੱਚੇ ਬਾਦਸ਼ਾਹ ਕੋਲ ਤੇਰੀ ਸਿਫਤ ਕਰਾਂਗਾ ਸੱਚੀ ਮੈਂ ਕਹਾਾਂਗਾ ਕਿ ਇਹ ਤੁਰੰਗ ਭੁਜੰਗੀਆਂ ਨੂੰ ਬਹੁਤ ਪਿਆਰ ਕਰਦਾ ਹੈ ਦੇਖ ਲੈ ਮਹਾਰਾਜ ਤੈਨੂੰ ਸਿਰ ਤੇ ਹੱਥ ਫੇਰ ਕੇ ਪਿਆਰ ਦੇਣਗੇ ਅਗਲੇ ਹੀ ਪਲ ਭੁਜੰਗੀ ਕੋੜੇ ਦੇ ਉੱਪਰ ਸੀ ਤੇ ਕਿਸੇ ਤਜਰਬੇਕਾਰ ਘੋੜ ਸਵਾਰ ਵਾਂਗ ਸਵਾਰੀ ਕਰ ਰਿਹਾ ਸੀ ਸਭ ਹੈਰਾਨ ਸਨ ਜਿਸ ਅਥਰੇ ਕੋੜੇ ਤੇ ਅੱਜ ਤੱਕ ਕੋਈ ਕਾਠੀ ਨਹੀਂ ਪਾ ਸਕਿਆ ਉਸ ਤੇ ਭੁਜੰਗੀ ਬਿਨਾਂ ਕਾਠੀ ਤੋਂ ਸਵਾਰ ਸੀ ਤੇ ਘੋੜੇ ਨੂੰ ਲੈ ਕੇ ਦੂਰ ਜੰਗਲ ਕੰਨੇ ਨਿਕਲ ਗਿਆ ਜਥੇ ਵਿੱਚ ਕੋਈ ਹੋਰ ਮਾਂ ਆਪਣੇ ਬਾਲ ਨੂੰ ਸੁਣਾ ਰਹੀ ਸੀ ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ ਜੱਸਾ ਸਿੰਘ ਕੁਝ ਪੰਜ ਕੁ ਵਰਿਆਂ ਦਾ ਹੋਏਗਾ ਕਿ ਉਹ ਮਾਤਾ ਗੋਲ ਭੱਜਿਆ ਆਇਆ ਤੇ ਬੋਲਿਆ ਮਾਤਾ ਜੀ ਮੇਰੇ ਨਾਲ ਦੇ ਬੇਲੀਆਂ ਦੇ ਪਰਿਵਾਰ ਵੱਡੇ ਮਾਤਾ ਜੀ ਦੇ ਦਰਸ਼ਨਾਂ ਨੂੰ ਦਿੱਲੀ ਜਾ ਰਹੇ ਹਨ ਆਪਾਂ ਵੀ ਚਲੀਏ ਧੰਨ ਭਾਗ ਪੁੱਤਰ ਆਪਾਂ ਵੀ ਜ਼ਰੂਰ ਚੱਲਾਂਗੇ ਮਾਤਾ ਨੇ ਅੱਖਾਂ ਭਰਦਿਆਂ ਜਵਾਬ ਦਿੱਤਾ ਮਾਤਾ ਸੁੰਦਰੀ ਜੀ ਦੇ ਦਰਸ਼ਨ ਕੀਤੇਆਂ ਨੂੰ ਜੱਸਾ ਸਿੰਘ ਦੀ ਮਾਤਾ ਨੂੰ ਚਿਰ ਹੋ ਗਿਆ ਸੀ ਸੋ ਜਦ ਹੀ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਦਿੱਲੀ ਜਾਣ ਦੀ ਤਿਆਰੀ ਕਰ ਦਿੱਤੀ ਦਿੱਲੀ ਜਾ ਕੇ ਜੱਸਾ ਸਿੰਘ ਦੇ ਬੀਬੀ ਜੀਵਨ ਕੌਰ ਨੇ ਵੱਡੇ ਮਾਤਾ ਜੀ ਦੀ ਐਨੀ ਸੇਵਾ ਕੀਤੀ ਕਿ ਮਾਤਾ ਜੀ ਉਹਨਾਂ ਉੱਪਰ ਬਹੁਤ ਪ੍ਰਸੰਨ ਹੋਏ ਮਾਤਾ ਜੀਵਨ ਕੌਰ ਗੁਰੂ ਸੂਰਤ ਵਿੱਚ ਡੋਬ ਕੇ ਜਦ ਰਸਮੀ ਨਾ ਕੀਰਤਨ ਕਰਦੇ ਸਨ ਤਾਂ ਸਭ ਦਾ ਮਨ ਮੋਹ ਲੈਂਦੇ ਸਨ ਤੇ ਨਾਲ ਬੈਠਾ ਬਾਲ ਜੱਸਾ ਸਿੰਘ ਜਦ ਮਾਤਾ ਜੀ ਦਾ ਸਾਥ ਦਿੰਦਾ ਹੋਇਆ ਗੋਂਦਾ ਸੀ ਸ਼ੁਰੂਆਤ ਸੰਗ ਤਾਂ ਆਪਣੇ ਬੱਚਿਆਂ ਨੂੰ ਜੱਸਾ ਸਿੰਘ ਜਿਹਾ ਹੋਣ ਲਈ ਭੇਰ ਰਦੀਆਂ ਸਨ ਮਾਤਾ ਜੀ ਤੇ ਬਾਲ ਜੱਸਾ ਸਿੰਘ ਸਵੇਰੀ ਸ਼ਾਮ ਕੀਰਤਨ ਦੀ ਚੌਂਕੀ ਭੜਦੇ ਸਨ ਇਹਨਾਂ ਦੋਹਾਂ ਦੇ ਕੀਰਤਨ ਤੇ ਗੁਰਮੁਖ ਜੀਵਨ ਤੋਂ ਪ੍ਰਸੰਨ ਹੋਣ ਕਰਕੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਆਪਣੇ ਕੋਲ ਦਿੱਲੀ ਹੀ ਰੱਖ ਲਿਆ ਜਸਾ ਸਿੰਘ ਦਾ ਮਾਤਾ ਸੁੰਦਰੀ ਜੀ ਦਾ ਬਹੁਤ ਪਿਆਰ ਹੋ ਗਿਆ ਸੀ। ਉਹ ਆਪਣੇ ਹੱਥੀ ਉਸ ਨੂੰ ਖਵਾਉਂਦੇ, ਪਿਉਂਦੇ ਸਨ। ਨਾਲ ਹੀ ਉਹ ਸਦਾ ਉਸ ਦੇ ਸਿਰ ਉੱਤੇ ਹੱਥ ਧਰ ਵੱਡੀਆਂ ਮੱਲਾ ਮਾਰਨ ਤੇ ਪੰਥ ਸੇਵਾ ਦੇ ਚਾਉਂਦੀਆਂ ਅਸੀਸਾਂ ਦਿੰਦੇ ਰਹਿੰਦੇ ਸਨ। ਕੋਲ ਸਤਿ ਕੁ ਵਰੇ ਦੋਹੇ ਮਾਂ ਪੁੱਤ ਮਾਤਾ ਸੁੰਦਰੀ ਜੀ ਦੀ ਸੇਵਾ ਵਿੱਚ ਰਹੇ। ਜਸਾ ਸਿੰਘ ਦੀ ਉਮਰ ਕੁਝ 12 ਕੁ ਵਰਿਆਂ ਦੀ ਹੋ ਚੁੱਕੀ ਸੀ। ਤੇ ਹੋਂ ਤੱਕ ਉਹ ਬਿਆਨਤ ਗੁਰਬਾਣੀ ਤੇ ਗੁਰ ਇਤਿਹਾਸ ਕੰਠ ਕਰ ਚੁੱਕਾ ਸੀ ਨਾਲ ਹੀ ਉਸ ਨੇ ਫਾਰਸੀ ਦੀ ਵਿਦਿਆ ਵੀ ਲੈ ਲਈ ਸੀ ਉਸ ਦੀ ਬੋਲੀ ਵਿੱਚ ਹਿੰਦੁਸਤਾਨੀ ਦਾ ਮੇਲ ਵੀ ਦਿੱਲੀ ਰੈਣ ਕਰਕੇ ਹੀ ਹੋਇਆ ਸੀ ਮਾਮਾ ਭਾਈ ਭਾਗ ਸਿੰਘ ਦੇ ਆਪਣੇ ਘਰ ਵੀ ਕੋਈ ਸੰਤਾਨ ਨਹੀਂ ਸੀ ਸੋ ਉਹਨਾਂ ਦਾ ਜੱਸਾ ਸਿੰਘ ਨਾਲ ਵਧੇਰੇ ਪ੍ਰੇਮ ਹੋਣਾ ਸੁਭਾਵਿਕ ਹੀ ਸੀ ਇਹਨਾਂ ਸਾਲਾਂ ਵਿੱਚ ਉਹਨਾ ਕਈ ਵਾਰ ਆਪਣੇ ਭੈਣ ਨੂੰ ਬੇਨਤੀ ਕੀਤੀ ਕਿ ਕੁਝ ਚਿਰ ਲਈ ਪੰਜਾਬ ਆ ਜਾਣ ਮਾਤਾ ਜੀ ਦੀ ਆਗਿਆ ਬਿਨਾ ਤਾਂ ਅਸੀਂ ਸਾਹਮਣੇ ਲੈਨੇ ਵੀਰ ਉਹਨਾ ਤੇ ਕਹੇ ਬਿਨਾ ਕਿਤੇ ਜਾ ਕਿਵੇਂ ਸਕਦੇ ਹਾਂ ਤੇ ਤੁਸੀਂ ਮੇਰੇ ਮਨ ਦੀ ਪੁੱਛੋ ਤਾਂ ਮਾਤਾ ਜੀ ਦੇ ਜਾਨਾ ਤੋਂ ਦੂਰ ਹੋਇਆ ਸਾਥੋਂ ਰਿਹਾ ਵੀ ਨਹੀਂ ਜਾਣਾ ਬਾਬਾ ਜੀਵਨ ਕੋ ਨੇ ਹਰ ਵਾਰ ਆਪਣੇ ਭਰਾ ਨੂੰ ਇਹੀ ਗਾਣਾ ਪਰਾਵ ਲੋਕਈ ਵਾਰ ਭੈਣ ਨੂੰ ਬੇਨਤੀਆਂ ਕਰਨ ਦੀ ਗੱਲ ਜਦ ਮਾਤਾ ਸੁੰਦਰੀ ਜੀ ਕੋਲ ਪਹੁੰਚੀ ਤਾਂ ਉਹਨਾ ਬੀਬੀ ਜੀਵਨ ਕੋਲ ਦੇ ਜੱਸਾ ਸਿੰਘ ਨੂੰ ਕੋਲ ਬੁਲਾਇਆ ਤੇ ਬੋਲੇ ਅਸੀਂ ਵੀ ਇਹ ਨਹੀਂ ਚਾਹੁੰਦੇ ਕਿ ਤੁਹਾਡਾ ਸਾਥੋਂ ਵਿਛੋੜਾ ਪਵੇ ਪਰ ਜੱਸਾ ਸਿੰਘ ਦੀ ਉਮਰ ਹੋ ਗਈ ਹੈ ਕਿ ਪੰਥ ਦੇ ਦਲਾਂ ਵਿੱਚ ਵਿਚਰੇ ਤੇ ਗੁਰਮਤਿ ਵਿਦਿਆ ਦੇ ਨਾਲ ਹੁਣ ਰਾਜ ਕਰਨ ਦੇ ਗੁਣ ਵੀ ਸਿੱਖੇ ਸਮਾਂ ਨਜ਼ਦੀਕ ਹੈ ਘਾਲ ਜੀ ਨੇ ਰਾਜ ਭਾਗ ਸਾਹਮਣੇ ਹਨ ਤਖਤਾਂ ਦੇ ਲਾਇਕ ਤਖਤਾਂ ਤੇ ਬੈਠਣਗੇ ਤੇ ਨਿਆਂ ਕਰਨਗੇ। ਕੋਲ ਆਲਮ ਖਾਲਸੇ ਦੇ ਬਰਮੰਡੀ ਰਾਜ ਦੀ ਉਡੀਕ ਵਿੱਚ ਹੈ। ਇਹ ਕਹਿੰਦਿਆਂ ਮਾਤਾ ਸੁੰਦਰੀ ਜੀ ਨੇ ਜਸਾ ਸਿੰਘ ਨੂੰ ਇੱਕ ਤਲਵਾਰ ਤੇ ਇੱਕ ਗੁਰਜ ਢਾਲ, ਤੀਰਾਂ ਦੇ ਪੱਥੇ ਸਮੇਤ ਕਮਾਨ ਤੇ ਇੱਕ ਚਾਂਦੀ ਦੀ ਡੋਪ ਦਿੱਤੀ। ਮਾਤਾ ਜੀ ਤੇ ਚਲੰਸ਼ ਪਰਿਸ਼ਕਾਰ ਕੇ ਜਦ ਇਹ ਦੋਵੇਂ ਮਾਂ ਪੁੱਤ ਤੁਰਨ ਲੱਗੇ ਤਾਂ ਮਾਤਾ ਸੁੰਦਰੀ ਜੀ ਬੋਲੇ ਤੇਰੇ ਅਤੇ ਤੇਰੇ ਸੰਤਾਨ ਅਗੇ ਚੋਬਦਾਰ ਚੱਲਿਆ ਕਰਨਗੇ ਇਹ ਮਾਤਾ ਜੀ ਨੇ ਪਵਿੱਖਤ ਬਾਖ ਕਹੇ ਸਨ ਜੋ ਇਨ ਬਿਨ ਪੂਰੇ ਹੋਏ ਪੰਜਾਬ ਆ ਕੇ ਵੀ ਮਾਤਾ ਜੀਵਨ ਗੌਰ ਤੇ ਜੱਸਾ ਸਿੰਘ ਨੇ ਆਪਣਾ ਦਿੱਲੀ ਵਾਲਾ ਨਾਮ ਹੀ ਜਾਰੀ ਰੱਖਿਆ ਸ ਵੀਰੇ ਦੇ ਸ਼ਾਮ ਦੀ ਚੌਂਕੀ ਉਹਨਾਂ ਕਦੇ ਨਹੀਂ ਖੁੰਝਾਈ ਸੀ ਜਦ ਵੀ ਪਤਾ ਲੱਗਦਾ ਕਿ ਖਾਲਸਾ ਦੇ ਦਲਾਂ ਦੇ ਨੇੜੇ ਕਿਤੇ ਪੜਾ ਕੀਤਾ ਹੈ ਤਾ ਦੋਹੇ ਬੜੇ ਚਾ ਨਾਲ ਸਿੰਘਾਂ ਦੀ ਸੇਵਾ ਲਈ ਜਾਂਦੇ ਜਦ ਵੀ ਪੰਥ ਦੀਵਾਨ ਸਜਾਉਂਦਾ ਦੋਵੇਂ ਮਾਂ ਪੁੱਤ ਕੀਰਤਨ ਕਰਦੇ ਤੇ ਪੰਥ ਦੀਆਂ ਖੁਸ਼ੀਆਂ ਪਾਉਂਦੇ ਹੁਣ ਤੱਕ ਜੱਸਾ ਸਿੰਘ ਸਰੰਦ ਦਾ ਵਜਾਉਣਾ ਵੀ ਸਿੱਖ ਗਿਆ ਸੀ ਕੀਰਤਨ ਕਰਦੇ ਸਮੇਂ ਜਦ ਉਸ ਰੰਦੇ ਤੇ ਮਾਂ ਦਾ ਸਾਥ ਦਿੰਦਾ ਤਾਂ ਜਥੇਦਾਰ ਉੱਟ-ਉੱਟ ਕੇ ਉਹਨਾਂ ਨੂੰ ਸਿਰੋਪੇ ਬਖਸ਼ਦੇ ਇਹਨਾਂ ਦੁਆਰਾ ਕਰਿਆ ਜਾਂਦਾ ਕੀਰਤਨ ਸਰਵਣ ਕਰਕੇ ਪਾਂਥ ਬਹੁਤ ਸ਼ਾਂਤੀ ਮਹਿਸੂਸ ਕਰਦਾ ਸੀ ਅਕਾਲ ਬੁੰਗੇ ਉੱਤੇ ਸਜੇ ਦੀਵਾਨ ਵਿੱਚ ਕੀਰਤਨ ਦੀ ਸਮਾਪਤੀ ਕਰਦਿਆਂ ਜਾਂ ਦੋਹਾਂ ਨੇ ਫਤਿਹ ਬੁਲਾਈ ਤਾਂ ਨਵਾਬ ਕਪੂਰ ਸਿੰਘ ਨੇ ਜਾ ਕੇ ਬਾਲਜਸਾ ਸਿੰਘ ਨੂੰ ਗਲਵਕੜੀ ਵਿੱਚ ਲੈ ਲਿਆ ਤੇ ਭਾਈ ਬਾਗ ਸਿੰਘ ਤੇ ਮਾਤਾ ਜੀਵਨ ਕੌਰ ਨੂੰ ਕਹਿਣ ਲੱਗੇ ਇਹ ਹੀਰਾ ਦਾ ਤੁਸੀਂ ਸਾਨੂੰ ਦੇ ਜਾਓ ਪਾਂਥ ਦੇ ਦਲਾਂ ਵਿਦਾ ਮਾਨ ਵਧਾਈ ਕਾ ਮੇਰੇ ਧੰਨ ਭਾਗ ਨਵਾਬ ਜੀ ਇਹ ਤਾਂ ਆਪ ਜੀਆ ਦਾ ਹੀ ਹੈ ਪੰਥ ਦੀ ਇਹ ਈਮਾਨਤ ਹੀ ਹੈ ਜੋ ਸੰਭਾਲਣ ਲਈ ਮੈਨੂੰ ਕੁਝ ਚਿਰਲੀ ਬਖਸ਼ੀ ਗਈ ਸੀ ਪੰਥ ਦੀ ਸੇਵਾ ਕਰੇਗਾ ਮੇਰੇ ਲਈ ਇਸ ਤੋਂ ਕੁਝ ਈਦੀ ਗੱਲ ਹੋਰ ਕੀ ਹੋ ਸਕਦੀ ਹੈ ਪੰਥ ਦਾ ਹੈ ਪੰਥ ਦੇ ਸੰਪੂਰਤ ਕਰਦੀ ਹਾਂ ਤੇ ਸੁਰਖਰੂ ਹੁੰਦੀ ਹਾਂ ਕਮਾਲ ਹੈ हे ਮਾਤਾ ਦੁਨੀਆਵੀ ਤੌਰ ਤੇ ਦੇਖਿਆ ਤਾਂ ਇਸ ਵਿਧਵਾ ਮਾਂ ਦਾ ਜਾਗੂ ਤੇ ਇਹੋ ਆਸਰਾ ਹੈ ਪਰ ਇੱਕ ਪਲ ਦੀ ਝਿਜਕ ਨਹੀਂ ਦਿਖਾਈ ਇਸ ਮਾਤਾ ਨੇ ਇਹ ਕਹਿਣ ਲੱਗਿਆ ਕਿ ਇਹ ਤਾਂ ਆਪ ਜੀ ਦਾ ਹੀ ਹੈ ਦੀਵਾਨ ਵਿੱਚ ਅਗਲੇ ਰਾਗੀ ਸਿੰਘ ਨੇ ਸ਼ਬਦ ਪੜਨਾ ਆਰੰਭ ਕੀਤਾ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਤੇਰਾ ਤੁਝ ਕੋ ਸੋਪਤੇ ਕਿਆ ਲਾਗੇ ਮੇਰਾ ਤਨ ਹੈ ਸੀ ਮਾਂ ਤੇ ਤਨ ਹੋਵੇਗਾ ਇਹ ਬਾਲ ਨਵਾਬ ਕਪੂਰ ਸਿੰਘ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ ਇਥੋਂ ਜੋ ਜੱਸਾ ਸਿੰਘ ਨੇ ਖਾਸੇ ਦੇ ਦਲਾਂ ਦੇ ਘੋੜਿਆਂ ਨੂੰ ਦਾਣਾ ਵਰਤੌਣ ਦੀ ਸੇਵਾ ਬਖਸ਼ੀ ਸੀ ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਦੀ ਦਿੱਲੀ ਰਿੱਤਾ ਸਿੱਦਕ ਤੇ ਸਿੱਖੀ ਵਿੱਚ ਪ੍ਰਵਕਤਾ ਨੂੰ ਦੇਖ ਕੇ ਆਪ ਪੰਜਾਂ ਬਿਆਰਿਆਂ ਵਿੱਚ ਸ਼ਾਮਲ ਹੋ ਕੇ ਅਮਰਤ ਛਕਾਇਆ ਮਸਲੇਤਾਰਮੀ ਦੀ ਇੱਕ ਅੱਧੀ ਕੁ ਰਾਤ ਤੜਕਦੀ ਬਿਜਲੀ ਦੇ ਸ਼ੋਰ ਨਾਲ ਨਵਾਬ ਕਪੂਰ ਸਿੰਘ ਜੀ ਦੀ ਅੱਖ ਖੁੱਲੀ ਉਹਨਾਂ ਸੋਚਿਆ ਕਿ ਪਹਿਰੇ ਵਾਲੇ ਸਿੰਘ ਨੂੰ ਆਵਾਜ਼ ਮਾਰ ਕੇ ਪੁੱਛਿਆ ਜਾਵੇ ਕਿ ਸਭ ਠੀਕ ਠਾਕ ਹੈ ਉਹਨਾਂ ਦੇ ਹਰ ਵਾਰ ਆਵਾਜ਼ ਦੇਣ ਤੇ ਜੱਸਾ ਸਿੰਘ ਨੇ ਹੀ ਜਵਾਬ ਦਿੱਤਾ ਇੱਕ ਆਵਾਜ਼ ਮਾਰਨ ਤੇ ਜੱਸਾ ਸਿੰਘ ਦਾ ਜਵਾਬ ਨਾ ਆਇਆ ਤਾਂ ਨਵਾਬ ਸਾਹਿਬ ਉੱਠ ਕੇ ਦੇਖਣ ਲੱਗੇ ਸਿੱਕਾਂ ਦੇ ਪਹਿਰੇ ਤੇ ਕੋਈ ਨਹੀਂ ਸੀ ਉਹਨਾਂ ਨੇ ਫਿਰ ਥੋੜੀ ਉੱਚੀ ਆਵਾਜ਼ ਮਾਰੀ ਪਹਿਰੇ ਤੇ ਕੌਣ ਸਿੰਘ ਹੈ ਭਾਈ ਮੈਂ ਹਾਂ ਬਾਦਸ਼ਾਹ ਜੀ ਹੁਣੇ ਆਇਆ ਜੱਸਾ ਸਿੰਘ ਦੀ ਆਵਾਜ਼ ਆਈ ਇਸ ਤੋਂ ਪਹਿਲਾਂ ਕਿ ਜੱਸਾ ਸਿੰਘ ਆਉਂਦਾ ਨਵਾਬ ਸਾਹਿਬ ਆਪ ਉਧਰ ਨੂੰ ਹੋ ਤੁਰੇ ਉਧਰੋਂ ਆਵਾਜ਼ ਆਈ ਸੀ ਅੱਗੇ ਜਾ ਕੇ ਉਹ ਕੀ ਦੇਖਦੇ ਹਨ ਕਿ ਜੱਸਾ ਸਿੰਘ ਘੋੜਿਆਂ ਦੀ ਸੰਭਾਲ ਵਿੱਚ ਲੱਗਾ ਹੋਇਆ ਹੈ ਘੋੜਿਆਂ ਨੂੰ ਭੇਜੇ ਜਾਣ ਤੋਂ ਬਚਾਉਣ ਲਈ ਉਹ ਪੱਲੀਆਂ ਦੀ ਓਟ ਕਰ ਰਿਹਾ ਹੈ ਇੱਥੋਂ ਤੱਕ ਕਿ ਉਸਨੇ ਆਪਣੇ ਰਹਿਣ ਵਾਲੀ ਕਨਾਤ ਵੀ ਘੋੜਿਆਂ ਉੱਤੇ ਪਾ ਦਿੱਤੀ ਹੈ ਉਸ ਦੀ ਇਹ ਸੇਵਾ ਦੇ ਕੇ ਨਵਕਪੂਰ ਸਿੰਘ ਬੋਲੇ ਨਿਹਾਲ ਪੁਜੰਗੀਆਂ ਨਿਹਾਲ ਐਨੇ ਛੋਟੇ ਉਮਰ ਵਿੱਚ ਇੰਨੀ ਦ੍ਰਿੜਤਾ ਤੇ ਐਸਾ ਸਮਰਪਣ ਨਿਹਾਲ ਪੰਥ ਵੀ ਤਰੁਠਾ ਤੇ ਸੱਚੇ ਪਾਤਸ਼ਾਹ ਵੀ ਤਰੁਠੇ ਕੋੜਿਆਂ ਦੀ ਸੇਵਾ ਕਰਦੇ ਇਸੇ ਬਾੜ ਉੱਪਰ ਕਲਗੀਧਰ ਸੱਚੇ ਪਾਤਸ਼ਾਹ ਮਾਤਾ ਸੁੰਦਰੀ ਜੀ ਦੇ ਸਮੁੱਚੇ ਖਾਲਸਾ ਪੰਥ ਦੀ ਮਿਹਰ ਦੀ ਨਿਗਾਹ ਹੋਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਸਦਵਾਇਆ ਧੰਨਵਾਦ ਅਗਲੇ ਤੇ ਪਿਛਲੇ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਤੇ ਸ਼ੇਅਰ ਕਰੋ